ਜਿਹੜੇ ਪੱਚੀ ਪੱਚੀ ਤੀਹ ਤੀਹ ਗਨਮੈਨ ਲੈ ਕੇ, ਪੰਦਰਾਂ ਪੰਦਰਾਂ ਗਨਮੈਨ ਲੈ ਕੇ ਚੱਲਦੇ ਪੰਜਾਬ ਦੇ, ਉਹਨਾਂ ਦੀ ਕਿਉਂ ਨਹੀਂ ਵਾਪਸ ਲਈ? ਉਹ ਇਸ ਕਰਕੇ ਲੈਂਦੇ ਵੀ ਉਹ ਪੰਜਾਹ ਬੰਦੇ ਇਕੱਠੇ ਹੋ ਕੇ ਹਾਏ ਹਾਏ ਕਰਨਗੇ ਸਰਕਾਰ ਦੇ ਖਿਲਾਫ। ਇਹਦਾ ਮਤਲਬ ਇਹ ਭਗਵੰਤ ਮਾਨ ਜੀ ਨੂੰ ਮਾਤਾ ਜੀ ਦੀ ਸਿਕਿਉਰਿਟੀ ਦਾ ਫਿਕਰ ਆ ਜਾਂ ਸਾਰੇ ਦਿੱਲੀ ਨੂੰ ਸਿਕਿਉਰਿਟੀ ਜਾ ਰਹੀ ਹੈ। ਮੇਰੇ ਬੰਦੇ ਲੈ ਕੇ ਵਾਪਸ, ਇਹਦੇ ਨਾਲ ਕੀ ਹੋ ਜਾਊਗਾ ਜੀ? ਮੈਂ ਡਰਨ ਵਾਲਿਆਂ ਚੋਂ ਨਹੀਂ ਹੈਗਾ। ਡੇਢ ਡੇਢ ਕਰੋੜ ਦੀ ਸਾਡੀ ਸੁਪਾਰੀ ਲੈਂਦੇ ਨੇ ਬਾਹਰ ਬੈਠ ਕੇ ਅਰਸ਼ ਡੱਲੇ ਹੋਣੇ ਅੱਤਵਾਦੀ, ਹੁਣ ਕਿੱਥੇ ਕੀ ਕਰਨਾ ਇਹ? ਪੰਜਾਬ ਵਾਲੇ ਤੋਂ ਕਹਿੰਦੇ ਆ ਜੇ ਸੂਰੀ ਮਰ ਗਿਆ ਇਹ ਵੀ ਮਰ ਜੇ ਅਸੀਂ ਸੁਖੀ ਹੋ ਜਾਂਗੇ। ਲਾ ਪ੍ਰੋਬਲਮ ਇਹ ਆ।
ਖਾਲਿਸਤਾਨੀਆਂ ਦੇ ਖਿਲਾਫ ਹਮੇਸ਼ਾ ਹੀ ਆਪਣੀ ਆਵਾਜ਼ ਚੁੱਕਦੇ ਆ ਰਹੇ ਪੰਜਾਬ ਤੋਂ gursimransinghmand ਜਦੋਂ ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਤੇ ਅੱਜ ਫੇਰ ਤੋਂ ਵਿਵਾਦਾਂ ਦੇ ਵਿੱਚ ਆਏ ਨੇ, ਕਿਉਂਕਿ ਉਹਨਾਂ ਦੇ ਵੱਲੋਂ ਆਰੋਪ ਲਗਾਇਆ ਜਾ ਰਿਹਾ ਕਿ ਉਹਨਾਂ ਨੂੰ ਹਮੇਸ਼ਾ ਹੀ ਧਮਕੀਆਂ ਆਉਂਦੀਆਂ ਰਹਿੰਦੀਆਂ ਨੇ। ਤੇ ਅੱਜ ਸਦਰ ਥਾਣੇ ਦੇ ਬਾਹਰ ਉਹਨਾਂ ਦੇ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਸੀਗਾ ਤੇ ਕਰਨਾ ਸੀਗਾ ਤੇ police ਵੱਲੋਂ ਜਿਹੜੀ ਹੈ ਉਹਨਾਂ ਨੂੰ ਇੱਕੋ ਦਮ ਅਰੈਸਟ ਪਾਈ ਜਾਂਦੀ ਹੈ ਤੇ ਘਰ ਵਾਪਸ ਲਿਆਇਆ ਜਾਂਦਾ ਹੈ। ਮੰਡ ਸਾਹਿਬ, ਤੁਹਾਡੇ ਨਾਲ ਹੀ ਹਮੇਸ਼ਾ ਇੱਦਾਂ ਕਿਉਂ ਹੁੰਦਾ ਹੈ ਕਿ ਜਿਹੜੀ police ਤੁਹਾਨੂੰ ਖਿੱਚ ਕੇ ਇੱਥੇ ਲਿਆਂਦੀ ਵਾਪਸ ਘਰਾਂ ਨੂੰ?
ਸਭ ਤੋਂ ਪਹਿਲਾਂ ਭਾਰਤ ਮਾਤਾ ਦੀ ਜੈ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਹਰ ਹਰ ਮਹਾਦੇਵ।
ਦੇਖੋ, ਅਸੀਂ ਹੈਗੇ ਹਾਂ ਦੇਸ਼ ਭਗਤ, ਅਸੀਂ ਆਪਣੇ ਘਰ ਨੂੰ ਨਹੀਂ ਦੇਖਦੇ, ਅਸੀਂ ਜਨਤਾ ਦੇ ਨਾਲ ਆ, ਤਿਰੰਗੇ ਝੰਡੇ ਦੀ ਛਾਂ ਥੱਲੇ ਚੱਲਦੇ ਪਏ ਆ। ਤਿਰੰਗੇ ਝੰਡੇ ਹਮੇਸ਼ਾ ਜੈ ਕਰਨੀ ਹੈ, ਜੈ ਕਰਦੇ ਰਹਾਂਗੇ। ਅਸੀਂ ਖਾਲਿਸਤਾਨ ਦੇ ਖਿਲਾਫ ਬੋਲਦੇ ਹਾਂ। ਅਸੀਂ ਜਿਹੜਾ ਸਾਡਾ ਬੀ ਆਰ ਅੰਬੇਦਕਰ ਜਿਹੜਾ ਸੰਵਿਧਾਨ ਆ ਉਹਨੂੰ ਮੰਨਣ ਵਾਲੇ ਵਿਅਕਤੀ ਆ। ਇਹ ਲੋਕ ਨੇ ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ ਤਾਂ ਪਾਕਿਸਤਾਨ ਚਲੇ ਜਾਓ। ਜਿਹੜਾ ਅੱਜ ਮੇਰਾ ਇੰਸੀਡੈਂਟ ਹੋਇਆ, ਮੈਂ ਦੋ ਤਿੰਨ ਦਿਨ ਪਹਿਲਾਂ ਕਾਲ ਦਿੱਤੀ ਸੀਗੀ ਬਈ ਅਸੀਂ ਸਦਰ ਥਾਣੇ ਦੇ ਬਾਹਰ ਜਾ ਕੇ ਪ੍ਰੋਟੈਸਟ ਕਰਨਾ। ਉਹ ਕੀ ਪ੍ਰੋਟੈਸਟ ਕਰਨਾ ਬਈ, ਕੋਈ ਦੋ ਕਾਰਨ ਸੀ। ਇੱਕ ਤਾਂ ਐਫ ਆਈ ਦਰਜ ਨਹੀਂ ਕਰਦੇ ਪਿਆ ਪ੍ਰਸ਼ਾਸਨ, ਮਿੱਠੀਆਂ ਗੋਲੀਆਂ ਦੇ ਰਿਹਾ ਸੀ। ਉਸ ਤੋਂ ਬਾਅਦ ਇੱਕ ਸਾਡੀ ਸਿਕਿਉਰਿਟੀ ਇਹਨਾਂ ਨੇ ਵਿਡਰਾ ਕਰਾਈ, ਚਾਹੇ ਕਿਸੇ ਦੇ ਕਹਿਣ ਤੇ ਕਰਾਈ। ਮੈਂ ਇਹ ਕਹਿਣਾ ਚਾਹੁੰਦਾ, ਸਿਕਿਉਰਿਟੀ ਵਿਡਰਾ ਕਰ ਲਈ ਠੀਕ, ਖੁਸ਼ੀ ਹੋਈ, ਪਰ ਜਿਹੜੇ ਪੱਚੀ ਪੱਚੀ ਤੀਹ ਤੀਹ ਗਨਮੈਨ ਲੈ ਕੇ, ਪੰਦਰਾਂ ਪੰਦਰਾਂ ਗਨਮੈਨ ਲੈ ਕੇ ਚੱਲਦੇ ਪੰਜਾਬ ਦੇ, ਉਹਨਾਂ ਦੀ ਕਿਉਂ ਨਹੀਂ ਵਾਪਸ ਲਈ? ਉਹ ਇਸ ਕਰਕੇ ਲੈਂਦੇ ਵੀ ਉਹ ਪੰਜਾਹ ਬੰਦੇ ਇਕੱਠੇ ਹੋ ਕੇ ਹਾਏ ਹਾਏ ਕਰਨਗੇ ਸਰਕਾਰ ਦੇ ਖਿਲਾਫ, ਵੀ ਇਸ ਕਰਕੇ ਰਹਿਣ ਦਿਓ ਭਾਈ, ਕੋਈ ਗੱਲ ਨਹੀਂ। ਬਈ ਸਾਡੇ ਸੂਰੀ ਸਾਹਿਬ ਨੂੰ ਸ਼ਹੀਦ ਹੋਇਆ, ਉਹ ਕਿਵੇਂ ਹੋਇਆ? police ਦੀ ਹਾਜ਼ਰੀ ਸ਼ਹੀਦ ਹੋਇਆ। ਸਿੱਧੂ ਮੂਸੇਵਾਲਾ ਕਿਵੇਂ ਸ਼ਹੀਦ ਹੋਇਆ ਵਿਚਾਰਾ, ਉਹ ਸਭ ਨੂੰ ਪਤਾ। ਹੋਰ ਪਤਾ ਨਹੀਂ ਕਿੰਨੇ ਬੰਦੇ ਵਿਚਾਰੇ ਅੱਜ ਮੋਗੇ ਲਾਅ ਐਂਡ ਆਰਡਰ 'ਚ ਸਥਿਤੀ 'ਚ ਦੇਖਦੇ ਹੋਏ ਉਹ ਵਿਚਾਰਾ ਸੁਨਿਆਰਾ ਸਾਡਾ ਭਾਈ ਮਾਰਿਆ ਗਿਆ। ਹੋਰ ਪਤਾ ਨਹੀਂ ਨਕੋਦਰ ਮਾਰਿਆ, ਟਿੰਮੀ ਚਾਵਲਾ, ਪਤਾ ਨਹੀਂ ਕਿੰਨੇ ਆ ਵਿੱਚ ਪੰਜਾਬ police ਦੇ ਜਵਾਨ ਵੀ ਸ਼ਹੀਦ ਹੋਏ ਨੇ। ਲੇਕਿਨ ਸਾਡੇ ਨਾਲ gursimransinghmand ਨਾਲ ਕੋਈ ਧੱਕਾ ਹੋ ਰਿਹਾ, ਸਰਕਾਰ ਨੂੰ ਪਤਾ ਨਹੀਂ ਲੱਗ ਰਿਹਾ ਬਈ ਜਦੋਂ ਬਾਈ ਪਲੱਸ ਸਿਕਿਉਰਿਟੀ ਦਿੱਤੀ ਗਈ ਆ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ, ਭਾਰਤ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ, ਖਤਰੇ ਨੂੰ ਦੇਖ ਦਿੱਤੀ ਹੋਣੀ ਆ। ਅੱਜ ਵੀ ਮੇਰੇ ਘਰੇ ਬੋਰੀਆਂ ਲਾਈਆਂ ਹੋਈਆਂ ਨੇ, ਫਿਰ ਬੋਰੀਆਂ ਚੱਕ ਦਿਓ।
ਬੋਰੀਆਂ ਚੱਕਦੇ ਹੋ ਨਾ ਜੇ ਨਹੀਂ ਖਤਰਾ। ਇਹਦਾ ਮਤਲਬ ਇਹ ਭਗਵੰਤ ਮਾਨ ਜੀ ਨੂੰ ਮਾਤਾ ਜੀ ਦੀ ਸਿਕਿਉਰਿਟੀ ਦਾ ਫਿਕਰ ਆ ਜਾਂ ਭੈਣ ਜੀ ਦਾ, ਉਹਨਾਂ ਪਤਨੀ ਜੀ ਦਾ, ਭੈਣ ਜੀ ਦਾ ਸਾਰਾ, ਜਾਂ ਸਾਰੇ ਦਿੱਲੀ ਨੂੰ ਸਿਕਿਉਰਿਟੀ ਜਾ ਰਹੀ ਹੈ। ਮੇਰੇ ਬੰਦੇ ਲੈ ਕੇ ਵਾਪਸ, ਇਹਦੇ ਨਾਲ ਕੀ ਹੋ ਜਾਊਗਾ ਜੀ? ਮੈਂ ਡਰਨ ਵਾਲਿਆਂ ਚੋਂ ਨਹੀਂ ਹੈਗਾ, ਮੈਂ ਪਰਮਾਤਮਾ ਤੋਂ ਡਰਨ ਵਾਲਾ ਵਿਅਕਤੀ ਹਾਂ ਜਾਂ ਕਾਨੂੰਨ ਦੇ ਸੰਵਿਧਾਨ ਤੋਂ ਡਰਨ ਵਾਲਾ ਵਿਅਕਤੀ ਹਾਂ।
ਮੰਡ ਸਾਹਿਬ, ਕਿਤੇ ਨਾ ਕਿਤੇ ਹੁਣ ਭਗਵੰਤ ਮਾਨ ਨੂੰ ਵੀ ਕਿਹਾ ਗਿਆ ਸੁਰੱਖਿਆ ਵਧਾਈ ਗਈ, ਉਹਨਾਂ ਨੂੰ ਵੀ ਕੇਂਦਰ ਮੰਤਰਾਲੇ ਵੱਲੋਂ ਕਿਹਾ ਗਿਆ ਤੁਹਾਡੀ ਜਾਨ ਨੂੰ ਖਤਰਾ। ਲੱਗਦਾ ਨਹੀਂ ਕਿ ਜੇ ਹਿੰਦੂ ਨੇਤਾਵਾਂ ਨੂੰ ਵੀ ਖਤਰਾ ਸੀਗਾ ਪਹਿਲਾਂ, ਕਾਫੀ ਚਿਰ ਪਹਿਲਾਂ ਅਮਿਤ ਅਰੋੜਾ ਤੁਹਾਡੇ ਸਾਥੀ ਸੀ, ਉਹਨਾਂ ਦੀ ਸੁਰੱਖਿਆ ਵਧਾਈ ਗਈ। ਇੰਟੈਲੀਜੈਂਟ ਵੱਲੋਂ ਰਿਪੋਰਟ ਆਈ ਸੀ ਕਿ gursimransinghmand, ਅਮਿਤ ਅਰੋੜਾ, ਕਈ ਹੋਰ ਜਿਹੜੇ ਹਿੰਦੂ ਨੇਤਾ ਇਹਨਾਂ ਦੀ ਜਾਨਾਂ ਨੂੰ ਖਤਰਾ ਹੈ।
ਉਹਨੇ ਹੁਣ ਕਿੱਥੇ ਗਿਆ ਉਹ? ਹੁਣ ਡੇਢ ਡੇਢ ਕਰੋੜ ਦੀ ਸਾਡੀ ਸੁਪਾਰੀ ਲੈਂਦੇ ਨੇ ਬਾਹਰ ਬੈਠ ਕੇ ਅਰਸ਼ ਡੱਲੇ ਹੋਣੇ ਅੱਤਵਾਦੀ, ਹੁਣ ਕਿੱਥੇ ਗਈ ਗੱਲਾਂ ਇਹ? ਇਹ ਕੋਈ ਨਾ ਕੋਈ ਸਾਜ਼ਿਸ਼ ਆ।
ਇੱਕ ਦਿੱਲੀ ਰਿਪੋਰਟ ਵੀ ਸਾਹਮਣੇ ਆਈ ਸੀਗੀ ਜਿਹਦੇ ਵਿੱਚ ਸਾਫ਼ ਕਿਹਾ ਗਿਆ ਸੀਗਾ ਕਿ ਡੇਢ ਕਰੋੜ ਰੁਪਇਆ ਗੁਰਸਿਮਰਨ ਸਿੰਘ ਮੰਡ ਨੂੰ ਮਾਰਨ ਲਈ ਉਹਨਾਂ ਨੇ ਲਿੱਤਾ ਸੀ।
ਜੇ
ਦਿੱਲੀ ਪੁਲਿਸ ਨੇ ਉਹਨਾਂ ਨੂੰ ਅਰੈਸਟ ਕੀਤਾ ਸੀਗਾ ਕਿਤੇ ਨਾ ਕਿਤੇ।
ਇਹ ਤਾਂ ਹੁਣ ਭਾਜੀ ਤੁਸੀਂ ਪੰਜਾਬ ਪੁਲਿਸ ਨੂੰ ਪੁੱਛੋ ਨਾ, ਪੰਜਾਬ ਪੁਲਿਸ ਤੋਂ ਕਹਿੰਦੇ ਆ ਜੇ ਸੂਰੀ ਮਰ ਗਿਆ ਇਹ ਵੀ ਮਰ ਜੇ ਅਸੀਂ ਸੁਖੀ ਹੋ ਜਾਂਗੇ। ਗੱਲ ਆਹ ਪ੍ਰੋਬਲਮ ਇਹ ਆ। ਅਸੀਂ ਪਰ ਦੇਸ਼ ਲਈ ਖੜੇ ਆ, ਸਾਡੇ ਫੌਜੀ ਜਵਾਨ ਵੀ ਸ਼ਹੀਦ ਹੁੰਦੇ ਆ, ਜੇ ਅਸੀਂ ਮਰ ਜਾਂਗੇ ਕੋਈ ਗੱਲ ਨਹੀਂ, ਦੇਸ਼ ਲਈ ਤਾਂ ਸ਼ਹੀਦ ਹੋਵਾਂਗੇ ਨਾ, ਕੋਈ ਗੱਲ ਨਹੀਂ।
ਤੇ ਅੱਜ ਜਿਹੜਾ ਹੁਣ ਤੁਹਾਨੂੰ ਇੱਥੋਂ ਖਿੱਚ ਕੇ ਲਿਆਂਦਾ ਗਿਆ, ਤੁਸੀਂ ਕਹਿ ਰਹੇ ਹੋ ਖਿੱਚ ਕੇ ਲਿਆਂਦਾ ਗਿਆ ਮੈਨੂੰ,
ਖਿੱਚ ਧੂ ਕੇ ਧੂ ਕੇ ਜਿਵੇਂ ਆਪਾਂ ਕ੍ਰਿਮੀਨਲ ਬੰਦੇ ਨੂੰ ਲੈ ਕੇ ਆਉਂਦੇ ਹੁੰਦੇ ਆ, ਇਦਾਂ ਲੈ ਕੇ ਆਂਦਾ।
ਢਾਈ ਕਰੋੜ ਕ੍ਰਿਮੀਨਲ ਜਿਵੇਂ ਇਸ ਤਰੀਕੇ ਨਾਲ ਆਂਦਾ।
ਇਹ ਮਾੜੀਆਂ ਗੱਲਾਂ ਨੇ ਨਾ ਇਹ। ਤੁਸੀਂ ਖਾਲਿਸਤਾਨ ਦੇ ਖਿਲਾਫ ਦਾ ਆਪਾਂ ਪਰਚਾ ਨਹੀਂ ਕਰ ਰਹੇ, ਮੇਰੇ ਖਿਲਾਫ ਮੈਨੂੰ ਧਮਕੀ ਦੇ ਦਿੰਦੇ ਤੁਹਾਡੇ ਪਰਚਾ ਕਰ ਦਿਆਂਗੇ। ਮੈਂ ਕੋਈ ਫੀਮ ਵੇਚਦਾ, ਕੋਈ ਡੋਡੇ ਵੇਚਦਾ, ਕੋਈ ਨਸ਼ਾ ਤਸਕਰ ਕੀ ਆ, ਆਪਣਾ ਦੇਹ ਵਪਾਰ ਦਾ ਕੰਮ ਕਰਦਾ ਜਾਂ ਗੈਰ ਕਾਨੂੰਨੀ ਕੋਈ ਪਲਾਟਾਂ ਦੇ ਕਬਜ਼ੇ ਕਰਦਾ, ਫੇਰ ਮੇਰੇ ਖਿਲਾਫ ਕਿਉਂ ਯਾਰ?
ਮੰਡ ਸਾਹਿਬ, ਕਿਤੇ ਨਾ ਕਿਤੇ ਪਿੱਛੇ ਇੱਕ ਹੁਣ ਦੋ ਕੁ ਦਿਨ ਪਹਿਲਾਂ ਇੱਕ ਖਾਲਿਸਤਾਨੀ ਜਿਹੜਾ ਬੰਦਾ ਸੀ ਨਿੱਜਰ, ਉਹਨੂੰ ਬਾਹਰ ਗੋਲੀਆਂ ਮਾਰੀਆਂ ਗਈਆਂ ਤੇ ਹੁਣ ਗੁਰਪਤਵੰਤ ਸਿੰਘ ਪੰਨੂ ਦਾ ਨਹੀਂ ਪਤਾ ਲੱਗ ਰਿਹਾ ਉਹ ਕਿੱਥੇ ਨੇ, ਕਿਹਾ ਜਾ ਰਿਹਾ ਉਹਨਾਂ ਦਾ ਫੋਨ ਸਵਿਚ ਆਫ ਆ ਰਿਹਾ। ਕੀ ਲੱਗਦਾ ਹੁਣ ਗੁਰਪਤਵੰਤ ਸਿੰਘ ਪੰਨੂ ਡਰ ਚੁੱਕਾ ਕਿਤੇ ਨਾ ਕਿਤੇ?
ਸਭ ਤੋਂ ਪਹਿਲਾਂ ਇਹ ਲੋਕ ਆਪਸ ਵਿੱਚ ਹੀ ਕੈਨੇਡਾ ਜਿਹੜੇ ਸਾਡੇ ਬੇਦੋਸ਼ੇ ਲੋਕਾਂ ਨੂੰ ਮਾਰ ਕੇ ਭੱਜੇ ਹੋਏ ਸੀਗੇ, ਇਹ ਖੁਦ ਆਪ ਰੁੜ ਗਏ। ਨਿੱਜਰ ਹੋਇਆ, ਅਵਤਾਰ ਹੋਇਆ, ਪੰਜ ਬੜ ਹੋਇਆ, ਇਹ ਸਭ ਰੁੜ ਗਏ ਨਾ ਇਹ। ਉਸ ਤੋਂ ਬਾਅਦ ਜਿਹੜਾ ਪੰਨੂ ਛੰਨੂ ਆ, ਪੰਨੂ ਛੰਨੂ ਲੱਭਣਾ ਨਹੀਂ, ਇਹ ਪੰਨੂ ਵੀ ਇਦਾਂ ਹੀ ਹੋਣਾ।
ਕਿਹਾ ਜਾ ਰਿਹਾ ਕਿ ਪੰਨੂ ਕਿਤੇ ਅੰਡਰਗਰਾਉਂਡ ਹੋ ਚੁੱਕਾ ਹੁਣ।
ਉਹ ਭਾਜੀ ਇਦਾਂ ਹੀ ਇਹਦਾ ਵੀ ਕੰਮ ਹੋ ਜਾਣਾ, ਇਹ ਕੈਨੇਡਾ ਹੀ ਲੜ ਵਾਲੇ ਮਰ ਜਾਣੇ ਆ ਇਹ। ਸਾਡਾ ਹਿੰਦੁਸਤਾਨ ਜਿੰਦਾਬਾਦ ਜਿੰਦਾਬਾਦ ਰਹੂਗਾ। ਬੀ ਆਰ ਅੰਬੇਦਕਰ ਜਿਹੜਾ ਕਾਨੂੰਨ ਆ, ਅਸੀਂ ਕਾਨੂੰਨ ਮੰਨਣ ਵਾਲੇ ਵਿਅਕਤੀ ਆ, ਇਹ ਲੋਕ ਕਾਨੂੰਨ ਮੰਨਣ ਵਾਲੇ ਵਿਅਕਤੀ ਨਹੀਂ। ਸਾਡੇ ਤਿਰੰਗੇ ਦਾ ਅਪਮਾਨ ਕਰਦੇ ਸੀ ਤੇ ਧਮਕੀ ਦਿੰਦੇ ਬਾਹਰ ਬੈਠ ਕੇ, ਇਹ ਲੱਭਣੇ ਨਹੀਂ ਇਹ। ਮੈਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਅੱਜ ਅਮਰੀਕਾ 'ਚ ਬੈਠੇ ਨੇ, ਉਹਨਾਂ ਨੂੰ ਵੀ ਕਹੂੰਗਾ ਕੈਨੇਡਾ ਤੇ ਅਮਰੀਕਾ ਦੇ ਰਾਸ਼ਟਰਪਤੀ ਨਾਲ ਗੱਲ ਕਰਨ, ਕੈਨੇਡਾ ਦੇ ਪ੍ਰਧਾਨ ਮੰਤਰੀ ਨਾਲ, ਵੀ ਉਹ ਜਿੰਨੇ ਖਾਲਿਸਤਾਨੀ ਨੇ ਉੱਥੇ ਸੋਚ ਵਾਲੇ ਜਿਹੜੇ ਹਿੰਦੁਸਤਾਨ ਖਿਲਾਫ ਬੋਲਦੇ ਆ, ਸਾਰੇ ਵਾਪਸ ਭੇਜੋ।
ਮੈਂ ਪ੍ਰਧਾਨ ਮੰਤਰੀ ਨੇ ਇਹ ਵੀ ਕਹਿ ਸੀ ਕਿ ਅਸੀਂ ਤਾਂ ਉਹਨਾਂ ਦੀ ਇੱਥੇ ਦੀ ਜਿਹੜੀ ਹੈਗੀ ਸਿਟੀਜ਼ਨਸ਼ਿਪ ਇੰਡੀਆ ਦੀ ਕੈਂਸਲ ਕਰ ਰਹੇ, ਪਾਸਪੋਰਟ ਉਹ ਬਾਹਰਲੇ ਦੇਸ਼ ਵਾਲੇ ਆਪਣੀ ਉੱਥੇ ਹੀ ਨਾਗਰਿਕਤਾ ਇਹਨਾਂ ਦੀ ਕੈਂਸਲ ਕਰ ਰਹੇ, ਜਿੱਥੇ ਮਰਜ਼ੀ ਜਾਣ।
ਦੇਖੋ, ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਮੈਂ ਸਲੂਟ ਕਰਦਾ ਵਾਂ, ਜਿਨ੍ਹਾਂ ਨੇ ਧਾਰਾ ਤਿੰਨ ਸੌ ਸੱਤਰ ਤੋੜੀ, ਰਾਮ ਮੰਦਿਰ ਅਯੁੱਧਿਆ ਬਣਾ ਰਹੇ ਆ, ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪਹਿਲਾਂ ਬਣ ਕੇ ਤਿਆਰ ਹੋਏ, ਲੋਕਾਂ ਲਈ ਖੁਸ਼ਖਬਰੀ ਹੈ ਇਹ।
ਪਰ ਕਈ ਲੋਕ ਇਹਦਾ ਵਿਰੋਧ ਵੀ ਕਰ ਰਹੇ ਨੇ।
ਜਿਹਨੇ ਕਰਨਾ ਕਰਨ ਦਿਓ। ਪ੍ਰਧਾਨ ਮੰਤਰੀ ਜੀ ਇੰਦਰਾ ਗਾਂਧੀ ਤੋਂ ਬਾਅਦ ਇਹ ਜੇ ਆਇਆ ਤਾਂ ਬੱਬਰ ਸ਼ੇਰ ਆਇਆ ਹੈ। ਇਹ gursimransinghmand ਕਹਿ ਰਿਹਾ ਹੈ। ਇਹ ਆ ਤਾਂਗੜੀ ਸਾਨੂੰ ਪੁੱਛ ਲਓ ਬਾਕੀ ਵੀ ਹੈ ਪ੍ਰਧਾਨ ਮੰਤਰੀ ਬੱਬਰ ਸ਼ੇਰ ਹੈ ਕਿ ਨਹੀਂ ਹੈ।
ਇਹ ਤਾਂਗੜੀ ਸਾਹਿਬ, ਤੁਸੀਂ ਵੀ ਇੱਥੇ ਆਏ ਹੋ, ਅੱਜ ਇਹਨਾਂ ਨਾਲ ਜਿਹੜੀ ਬਦਸਲੂਕੀ ਕੀਤੀ ਗਈ ਪੰਜਾਬ ਪੁਲਿਸ ਵੱਲੋਂ, ਕਿਵੇਂ ਦੇਖਦੇ ਹੋ? ਕਿਉਂਕਿ ਤੁਹਾਡੇ ਪਰਿਵਾਰ ਤੋਂ ਵੀ ਜਿਹੜੇ ਜਗਦੀਸ਼ ਤਾਂਗੜੀ ਸੀਗੇ, ਉਹਨਾਂ ਨੇ ਵੀ ਸ਼ਹੀਦੀ ਪ੍ਰਾਪਤ ਕੀਤੀ ਹੈ, ਉਹਨਾਂ ਨੇ ਵੀ ਕਾਫੀ ਆਤੰਕਵਾਦ ਦਾ ਸਮਾਂ ਦੇਖਿਆ ਹੈ।
ਹਾਂਜੀ, ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ। ਮੈਂ ਲਵੀਨ ਤਾਂਗੜੀ, ਪੰਜਾਬ ਯੂਥ ਪ੍ਰਧਾਨ, ਅਖਿਲ ਭਾਰਤੀ ਸ਼ਿਵ ਸੈਨਾ ਤਾਂਗੜੀ ਗਰੁੱਪ ਵੱਲੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਅਭਿਸ਼ੇਕ ਜੀ ਤੁਹਾਡਾ ਇੱਥੇ ਆਉਣ ਦਾ ਕਿ ਤੁਸੀਂ ਪਹੁੰਚੇ ਹੋ। ਅੱਜ ਜਿਵੇਂ ਕਿ ਅਸੀਂ ਦੇਖਿਆ ਕਿ ਅੱਜ ਸਾਡੇ ਐਂਟੀ ਖਾਲਿਸਤਾਨ ਫਰੰਟ ਦੇ ਸਾਡੇ ਸ- ਗੁਰੂ ਸੱਚਾ ਸਿੱਖ ਸਰਦਾਰ ਗੁਰਸਿਮਰਨ ਸਿੰਘ ਮੰਡ ਅੱਜ ਪੀਸਫੁਲੀ ਪ੍ਰੋਟੈਸਟ ਕਰਨ ਜਦੋਂ ਜਾ ਰਹੇ ਸੀਗੇ ਸਦਰ ਥਾਣੇ ਦੇ ਬਾਹਰ, ਤੇ ਉਹਨਾਂ ਨੂੰ ਹਾਈ ਕਰੋੜ ਕ੍ਰਿਮੀਨਲ ਦੀ ਨਿਗਾਹ ਦੇ ਨਾਲ ਉਹਨਾਂ ਨੂੰ ਆਪਾਂ ਨਾਲਿਸ ਕਰਕੇ ਆਪਾਂ ਉਹਨਾਂ ਨੂੰ ਘਰ ਲੈ ਕੇ ਆਏ ਖਿੱਚ ਧੂ ਕੇ। ਬੜੀ ਸ਼ਰਮ ਆਉਣੀ ਚਾਹੀਦੀ ਹੈ ਸਾਡੇ ਸੀਐਮ ਸਾਹਿਬ ਨੂੰ ਕਿ ਆਪਾਂ ਸਿਰਫ ਗਰਬਾ ਖੇਡਣ ਜੋਗੇ ਹਾਂ, ਤੇ ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਫੋਰਸ ਨੂੰ ਕਿ ਅਗਰ ਅੱਜ ਤੁਸੀਂ ਕਹਿੰਦੇ ਪਏ ਹੋ ਕਿ ਮੰਡ ਸਾਹਿਬ ਨੂੰ ਕੋਈ ਖਤਰਾ ਨਹੀਂ ਹੈ, ਤਾਂ ਅੱਜ ਮੰਡ ਸਾਹਿਬ ਨੂੰ ਸੱਤ ਮਹੀਨੇ ਘਰੇ ਬੰਦ ਕਿਉਂ ਰੱਖਿਆ? ਕਿਉਂ ਗ੍ਰਹਿ ਮੰਤਰਾਲੇ ਨੇ ਮੰਡ ਸਾਹਿਬ ਨੂੰ ਵਾਈ ਪਲੱਸ ਸਿਕਿਉਰਿਟੀ ਦਿੱਤੀ? ਤੇ ਅਗਰ ਆਪਾਂ ਸੈਂਟਰ ਦੇ ਉੱਪਰ ਉਂਗਲ ਚੱਕ ਰਹੇ ਹਾਂ, ਕਿਆ ਅੱਜ ਆਈ ਆਮ ਆਦਮੀ ਪਾਰਟੀ ਹੈ ਜਿਹੜੀ ਕਹਿੰਦੀ ਸੀ ਵੀਆਈਪੀ ਕਲਚਰ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ? ਪੰਜਾਬ 'ਚ ਕਿੰਨੇ ਐਸੇ ਨਕਲੀ ਸੰਗਠਨ ਹੈ ਹਿੰਦੂਆਂ ਦੇ ਨਾਮ ਤੇ ਜਿਹੜੀ ਰਾਜਨੀਤਿਕ ਰੋਟੀਆਂ ਸੇਕ ਰਹੀ ਹੈ ਸ਼ਿਵ ਸੈਨਾ ਦੇ ਨਾਮ ਤੇ, ਜਿਨ੍ਹਾਂ ਕੋਲ ਪੱਚੀ ਪੱਚੀ ਤੀਹ ਤੀਹ ਗਨਮੈਨ ਹੈ? ਤੇ ਕਿਉਂ ਉਹਨਾਂ ਨੂੰ ਆਪਾਂ ਗਨਮੈਨ ਤਾਂ ਦਿੱਤੇ ਹੋਏ ਆ ਕਿ ਉਹ ਪੁਲਿਸ ਦੀ ਕਠਪੁਤਲੀਆਂ, ਉਹ ਟੌਟ ਹੈ ਪੁਲਿਸ ਦੇ। ਤੇ ਅੱਜ ਗੁਰੂ ਦਾ ਸੱਚਾ ਸਿੱਖ ਸਰਦਾਰ ਗੁਰਸਿਮਰਨ ਸਿੰਘ ਮੰਡ, ਜਿਹੜਾ ਪੰਜਾਬ 'ਚ ਨਹੀਂ ਬਲਕਿ ਨਾਰਥ ਇੰਡੀਆ 'ਚ ਆਪਾਂ ਦੇਖਣ ਨੂੰ ਦੇਖਦੇ ਹਾਂ ਕਿ ਗਰਾਊਂਡ ਲੈਵਲ ਤੇ, ਜ਼ਮੀਨੀ ਪੱਧਰ ਤੇ ਖਾਲਿਸਤਾਨ ਦਾ ਵਿਰੋਧ ਕਰਨ ਵਾਲਾ ਇੱਕ ਕੱਟੜ ਸਿੱਖ, ਜਿਹਨੂੰ ਮੈਂ ਸਮਝਦਾ ਕਿ ਗੁਰੂ ਦਾ ਸੱਚਾ ਸਿੱਖ, ਤੇ ਜਿਹੜੇ ਸਿੱਖ ਨੌਜਵਾਨ ਅੱਜ ਕਿਤੇ ਨਾ ਕਿਤੇ ਡੀਮੋਟੀਵੇਟ ਹੋ ਕੇ ਆਪਣੀ ਕੌਮ ਤੋਂ ਵਿਛੋੜਾ ਖਾਂਦੇ ਹੋਏ ਅਸ ਖਾਲਿਸਤਾਨ is ਏਜੰਸੀਆਂ ਵੱਲ ਤੁਰ ਰਹੇ ਹੈ, ਉਹਨਾਂ ਦੀ ਸੋਚ ਨੂੰ ਅੱਜ ਕਿਤੇ ਨਾ ਕਿਤੇ ਬਦਲਣ ਦੀ ਲੋੜ ਹੈ ਤੇ ਮੰਡ ਸਾਹਿਬ ਵਰਗੇ ਯੋਧਿਆਂ ਦੀ ਅੱਜ ਪੰਜਾਬ ਨੂੰ ਲੋੜ ਹੈ। ਅੱਜ ਮੈਂ ਯਾਦ ਰੱਖਣਾ ਚਾਹੂੰਗਾ ਕਿ ਸਵਰਗੀ ਸ਼ੇਰੇ ਪੰਜਾਬ ਸ਼੍ਰੀ ਜਗਦੀਸ਼ ਤਾਂਗੜੀ ਸਾਡੇ ਦਾਦਾ ਜੀ, ਜਿਨ੍ਹਾਂ ਨੇ ਸ਼ਿਵ ਸੈਨਾ ਦਾ ਬੂਟਾ ਪੰਜਾਬ 'ਚ ਉਸ ਆਤੰਕਵਾਦ ਦੇ ਕਾਲੇ ਦੌਰ 'ਚ ਸਜਾਇਆ ਜਦੋਂ ਭਿੰਡਰਾਂ ਵਾਲੇ ਦਾ ਪੂਰਾ ਲਹਿਰ ਸੀ ਪੰਜਾਬ 'ਚ, ਤੇ ਉਸ ਟਾਈਮ ਭਿੰਡਰਾਂ ਵਾਲੇ ਦਾ ਵਿਰੋਧ ਕਰਨ ਦੇ ਪਿੱਛੇ ਇੱਕੋ ਹੀ ਲੀਡਰ ਸੀ ਜਿਹੜਾ ਉਸ ਨੂੰ ਇੱਕੀਆਂ ਦੀ ਇਕੱਤੀਆਂ ਮੋੜਨ ਦਾ ਦਮ ਰੱਖਦਾ ਸੀ, ਉਹ ਜਗਦੀਸ਼ ਤਾਂਗੜੀ ਸੀ। ਭਿੰਡਰਾਂ ਵਾਲੇ ਨੇ ਆਪਣੇ ਆਰਟੀਕਲ ਉਸ ਟਾਈਮ ਇੱਕ ਇੱਕ ਰੂਲ ਪਾਸ ਕੀਤਾ ਸੀ ਕਿ ਜਿਹੜਾ ਜਗਦੀਸ਼ ਤਾਂਗੜੀ ਨਾਲ ਇੱਕ ਚੋਟੀ ਤੇ ਲੜਾਈ ਲੜੂਗਾ, ਉਹਨੂੰ ਅਸੀਂ ਪੰਜਾਹ ਲੱਖ ਰੁਪਇਆ ਦੇਵਾਂਗੇ। ਸੀਆਈਡੀ ਦੀਆਂ ਰਿਪੋਰਟਾਂ ਜਾਂਦੀਆਂ ਤੇ ਜਗਦੀਸ਼ ਤਾਂਗੜੀ ਦੋ ਨਹੀਂ ਤਿੰਨ ਵਾਰ ਨਹੀਂ ਅੰਮ੍ਰਿਤਸਰ ਲਲਕਾਰਦਾ ਹੋਇਆ ਭਿੰਡਰਾਂ ਵਾਲੇ ਨੂੰ ਲਲਕਾਰਿਆ ਉਹਨੇ। ਤੇ ਅੱਜ ਸਾਡੇ ਸਰਦਾਰ ਗੁਰਸਿਮਰਨ ਸਿੰਘ ਮੰਡ ਜੀ ਸਾਡੇ ਉਸੇ ਤਾਂਗੜੀ ਸਾਹਿਬ ਦੇ ਨਕਸ਼ੇ ਕਦਮਾਂ ਨੂੰ ਚੱਲਦੇ ਹੋਏ ਤੇ ਪੰਜਾਬ ਨੂੰ ਬਚਾਉਣ ਲਈ ਤੇ ਅਮਨ ਸ਼ਾਂਤੀ ਲਈ ਅੱਜ ਉਸ ਆਤੰਕਵਾਦ ਦੇ ਕਾਲੇ ਦੌਰ ਨੂੰ ਗੁਜ਼ਰਿਆਂ ਨੂੰ ਅੱਜ ਪੈਂਤੀ ਤੋਂ ਅਠੱਤੀ ਸਾਲ ਹੋ ਗਏ ਨੇ, ਬਟ ਅੱਜ ਵੀ ਪੰਜਾਬ ਕਿਤੇ ਨਾ ਕਿਤੇ ਅਸ਼ਾਂਤ ਹੈ। ਤੇ ਉਸੀ ਅਸ਼ਾਂਤੀ ਦਾ ਮਾਹੌਲ ਪ੍ਰਤੀਕ ਕਰਦੇ ਹੋਏ ਮੰਡ ਸਾਹਿਬ ਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਇਸ ਪੱਧਰ ਤੇ ਮਿਲਦੀਆਂ ਨੇ ਜਿਹਨੂੰ ਆਪਾਂ ਸੋਚ ਵੀ ਨਹੀਂ ਸਕਦੇ। ਤੇ ਮੈਂ ਮੰਡ ਸਾਹਿਬ ਦੀ ਅਗਵਾਈ 'ਚ ਇੰਨੀ ਗੱਲ ਕਹਿਣਾ ਚਾਹੂੰਗਾ, ਅਗਰ ਮੰਡ ਸਾਹਿਬ ਨੂੰ ਇੰਨੀ ਕੁ ਵੀ ਕੋਈ ਦਿੱਕਤ ਆਈ ਤਾਂ ਅਸੀਂ ਪੰਜਾਬ 'ਚ ਸ਼ਾਂਤੀ ਦਾ ਮਾਹੌਲ ਨਹੀਂ ਬਣਨ ਦੇਵਾਂਗੇ। ਪਹਿਲਾਂ ਸੂਰੀ ਸਾਹਿਬ ਮਰੇ, ਕਿਆ ਡੀਜੀਪੀ ਗੌਰਵ ਯਾਦਵ ਨੂੰ ਤੇ ਭਗਵੰਤ ਮਾਨ ਜੀ ਨੂੰ ਦਿਖਦਾ ਨਹੀਂ ਕਿ ਮੰਡ ਸਾਹਿਬ ਨੂੰ ਖਤਰਾ?
ਕਿਆ ਆਪਣੀ ਪੰਜਾਬ ਪ੍ਰਸ਼ਾਸਨ, ਆਪਣੀ ਇੰਟੈਲੀਜੈਂਸ, ਸੀਆਈਡੀ, ਐਨਆਈ ਰਿਪੋਰਟਾਂ ਸਾਰੀਆਂ ਫਰਾਡ ਨੇ? ਅਗਰ ਮੰਡ ਸਾਹਿਬ ਨੂੰ ਖਤਰਾ ਨਹੀਂ ਤਾਂ ਉਹਨਾਂ ਦੇ ਘਰ ਤੋਂ ਬਾਹਰੋਂ ਬੈਰੀਕੇਡਰ ਚੁਕਾਏ ਜਾਓ, ਨਹੀਂ ਅਸੀਂ ਦੋ ਦਿਨਾਂ 'ਚ ਤੋੜ ਦਾਂਗੇ ਬੈਰੀਕੇਡਰਾਂ ਨੂੰ।
ਇਹ ਸੱਤ ਮਹੀਨੇ ਇਹਨਾਂ ਨੂੰ ਘਰ 'ਚ ਬੰਦ ਰੱਖਿਆ ਗਿਆ, ਹੁਣ ਕਹਿੰਦੇ ਨੇ ਕਿ ਸਿਕਿਉਰਿਟੀ ਘਟਾ ਲਈ ਗਈ ਹੈ ਮੇਰੀ ਪੰਜਾਬ police ਵੱਲੋਂ। ਲੱਗਦਾ ਕਿ ਪੰਜਾਬ police ਕਿਤੇ ਨਾ ਕਿਤੇ ਬਦਲਾਖੋਰੀ ਕਰ ਰਹੀ ਹੈ?
ਤੇ ਬੜੀ ਸ਼ਰਮ ਦੀ ਗੱਲ ਹੈ, ਅਗਰ ਮੰਡ ਸਾਹਿਬ ਨੂੰ ਜਾਨ ਦੀ ਮਾਰਨ ਦੀ ਕਿਸੇ ਨੇ ਧਮਕੀ ਦਿੱਤੀ, ਅਸੀਂ ਮੰਡ ਸਾਹਿਬ ਨੂੰ ਸਿਕਿਉਰਿਟੀ ਦੇਣ ਦੀ ਬਜਾਏ ਇੱਕ ਹਿਜੜਿਆਂ ਵਾਂਗ ਉਹਨਾਂ ਨੂੰ ਆਪਾਂ ਘਰੇ ਬੰਦ ਰੱਖਤਾ। ਕਿਆ ਜਿਸ ਬੰਦੇ ਨੂੰ ਧਮਕੀ ਮਿਲੂਗੀ, ਆਪਣੇ ਸੀਐਮ ਭਗਵੰਤ ਮਾਨ, ਕਿਆ ਆਪਣੇ ਗ੍ਰਹਿ ਮੰਤਰੀ, ਆਪਣੇ ਸੈਂਟਰੀ ਹੋਮ ਮਿਨਿਸਟਰ ਦੀ, ਆਪਣੇ ਐਮਪੀ ਐਮਐਲਏ ਨੂੰ ਧਮਕੀਆਂ ਨਹੀਂ ਮਿਲਦੀਆਂ? ਬਟ ਉਹਨਾਂ ਨੂੰ ਤਾਂ ਆਪਾਂ ਐਡੀ ਐਡੀ ਸਿਕਿਉਰਿਟੀ ਦਿੱਤੀ ਹੋਈ ਹੈ। ਤੇ ਅਗਰ ਮੰਡ ਸਾਹਿਬ ਨੂੰ ਇੱਕ ਟੱਟਰਾ ਅੱਤਵਾਦੀ ਕਹਿ ਰਿਹਾ ਕਿ ਤੈਨੂੰ ਜਾਨ ਤੋਂ ਮਾਰਾਂਗੇ, ਅਸੀਂ ਉਹਨਾਂ ਆਤੰਕਵਾਦੀਆਂ ਨੂੰ ਫੜਨ ਦੀ ਬਜਾਏ, ਖਾਲਿਸਤਾਨ ਦੀ ਪਿੱਠ ਤੇ ਪੈਰ ਰੱਖ ਕੇ ਉਹਨਾਂ ਨੂੰ ਮੁੱਧਾ ਕਰਨ ਦੀ ਬਜਾਏ ਅਸੀਂ ਸਰਦਾਰ gursimransinghmand ਨੂੰ ਘਰੇ ਬੰਦ ਰੱਖਤਾ ਕਿ ਆ ਬਾਹਰ ਨਾ ਜਾਵੇ ਤੇ ਹਮਲਾ ਨਾ ਹੋਵੇ। ਆ ਤਾਂ ਤੁਸੀਂ ਇੱਕ ਦਿਖਾ ਰਹੇ ਹੋ ਕਿ ਤੁਸੀਂ ਕਮਜ਼ੋਰ ਹੋ। ਤੁਹਾਨੂੰ ਆਹ ਚਾਹੀਦਾ ਕਿ ਤੁਸੀਂ ਪੰਜਾਬ ਚੋਂ ਆਹ ਆਤੰਕਵਾਦੀ ਸੰਗਠਨਾਂ ਨੂੰ ਖਦੇੜ ਕੇ ਪੰਜਾਬ ਚੋਂ ਬਾਹਰ ਲੈ ਕੇ ਜਾਓ, ਜਿਨ੍ਹਾਂ ਨੇ ਮੋਹਾਲੀ 'ਚ ਬੰਦੀ ਸਿੱਖਾਂ ਦੇ ਨਾਮ ਤੇ ਖਾਲਿਸਤਾਨ ਦੀ ਗਤੀਵਿਧੀ ਨੂੰ ਪ੍ਰਮੋਟ ਕੀਤਾ ਹੋਇਆ ਤੇ ਪ੍ਰਵੋਕ ਕੀਤਾ ਹੋਇਆ, ਉਹਨਾਂ ਨੂੰ ਠੋਕੋ। ਅਗਰ ਜਿਹੜਾ ਵੀ ਬੰਦਾ ਪੰਜਾਬ 'ਚ ਖਾਲਿਸਤਾਨ ਦੀ ਮੰਗ ਕਰੂਗਾ, ਲਵੀਨ ਤਾਂਗੜੀ ਦਾ ਵਿਰੋਧ ਕਰੂਗਾ। ਖਾਲਿਸਤਾਨ ਮੁਰਦਾਬਾਦ ਸੀ, ਮੁਰਦਾਬਾਦ ਹੈ, ਮੁਰਦਾਬਾਦ ਰਹੂਗਾ। ਅਗਰ ਕਿਸੇ ਦੇ ਮਨ 'ਚ ਕੋਈ ਸ਼ੱਕ ਹੈਗਾ ਕਿ ਸਰਦਾਰ gursimransinghmand ਦਾ ਵਿਰੋਧ ਕਰਾਂਗੇ, ਜਦ ਮਰਜ਼ੀ ਸਾਡੇ ਸੰਗਠਨ ਨਾਲ ਟਕਰਾ ਕੇ ਦੇਖ ਲੈਣ। ਅਖਿਲ ਭਾਰਤੀ ਸ਼ਿਵ ਸੈਨਾ ਦੀ ਸਮੁੱਚੀ ਤਾਂਗੜੀ ਸਾਹਿਬ ਦੀ ਸੋਚ ਤੇ ਚੱਲਣ ਵਾਲੇ ਵਿਅਕਤੀ ਸਰਦਾਰ gursimransinghmand ਦੇ ਨਾਲ ਉਹਨਾਂ ਦੀ ਪੈਰਵਾਈ ਕਰਦੇ ਹੋਏ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੰਜਾਬ ਦੇ ਗਰਾਊਂਡ ਲੈਵਲ ਤੇ ਤੁਰਨਗੇ। ਅਗਰ ਮੰਡ ਸਾਹਿਬ ਨੂੰ ਇੰਨੀ ਵੀ ਕੋਈ ਦਿੱਕਤ ਆ ਗਈ, ਅਗਰ ਕਿਸੇ ਵੀ ਭਿੰਡਰਾਂ ਵਾਲੇ ਦੇ ਚੇਲੇ ਨੂੰ ਕੋਈ ਮਨ 'ਚ ਸ਼ੱਕ ਹੈ, ਜਦ ਮਰਜ਼ੀ ਫੋਨ ਕਰਕੇ ਮੇਰਾ ਨੰਬਰ ਨੋਟ ਕਰ ਲਓ, ਨੜਿਨਵੇਂ ਅੱਠ ਸੌ ਅਠਾਸੀ ਪੈਂਤੀ ਨੌ ਸੌ ਤੇਈ। ਜਦ ਮਰਜ਼ੀ ਫੋਨ ਕਰਕੇ ਸਾਡੇ ਨਾਲ ਆ ਜਾਣ ਤੇ ਹਿੱਕ ਨਾਲ ਹਿੱਕ ਟਕਰਾ ਕੇ ਦੇਖ ਲਾਂਗੇ ਤੇ ਇੱਕੀਆਂ ਦੀ ਇਕੱਤੀਆਂ ਮੋੜਨਾ ਅਸੀਂ ਬਹੁਤ ਹੀ ਬਖੂਬੀ ਨਾਲ ਜਾਣਦੇ ਹਾਂ। ਜਗਦੀਸ਼ ਤਾਂਗੜੀ ਬਾਰੇ ਅਗਰ ਕੋਈ ਨਹੀਂ ਜਾਣਦਾ ਤਾਂ ਪਹਿਲਾਂ ਗੂਗਲ ਤੇ ਸਰਚ ਕਰਕੇ ਆਵੇ ਜਗਦੀਸ਼ ਤਾਂਗੜੀ ਕਿਹੜਾ ਸ਼ਿਵ ਸੈਨਾ ਦਾ ਲੀਡਰ ਸੀ ਤੇ ਉਸ ਸਮੇਂ 'ਚ ਤਾਂਗੜੀ ਸਾਹਿਬ ਦੀ ਕੀ ਚੜ੍ਹਤ ਸੀ, ਉਹਨਾਂ ਦੇ ਵਾਰਿਸ ਹੈ। ਤੇ ਇਹਨਾਂ ਕਮਿਟਮੈਂਟ ਕਰਕੇ ਤੋਰਦੇ ਆ ਕਿ ਉਹ ਬੰਦਾ ਲੱਤਾਂ ਸੁੱਕਾ ਨਹੀਂ ਤੋਰਾਂਗੇ ਜੇ ਮੰਡ ਸਾਹਿਬ ਨੂੰ ਕਿਸੇ ਨੇ ਉਂਗਲ ਛੱਡੋ ਤੇ ਅੱਖ ਚੱਕ ਕੇ ਵੀ ਦੇਖ ਲਿਆ। ਜੈ ਸ਼੍ਰੀ ਰਾਮ ਜੀ, ਹਰ ਹਰ ਮਹਾਦੇਵ।
ਇਹ ਤੁਸੀਂ ਵੀ ਦੇਖ ਲਿਆ ਜਿਸ ਤਰੀਕੇ ਦੇ ਨਾਲ gursimransinghmand ਅਕਸਰ ਵਿਵਾਦਾਂ ਦੇ ਵਿੱਚ ਰਹਿੰਦੇ ਨੇ ਤੇ ਹੁਣ ਅੱਜ ਜਿਹੜਾ ਕਾਂਡ ਹੋਇਆ, ਜਿਹੜਾ ਉਹਨਾਂ ਨੂੰ police ਵੱਲੋਂ ਜਿਹੜਾ ਰਸਤੇ ਦੇ ਵਿੱਚੋਂ ਚੁੱਕ ਕੇ ਵਾਪਸ ਉਹਨਾਂ ਦੇ ਘਰੇ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਪ੍ਰੋਟੈਸਟ ਨਹੀਂ ਕਰਨ ਦਿੱਤਾ ਗਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਮੇਰੇ ਨਾਲ ਬਦਲਾਖੋਰੀ ਕੀਤੀ ਜਾ ਰਹੀ ਹੈ ਪੰਜਾਬ police ਵੱਲੋਂ। ਤੁਹਾਡਾ ਕੀ ਕਹਿਣਾ ਇਸ ਦੇ ਬਾਰੇ? ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਦੇ ਕੇ ਦੱਸੋ। ਲੁਧਿਆਣਾ ਤੋਂ ਕੈਮਰਾ ਪਰਸਨ ਅਮਨਦੀਪ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana.